ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਪਾਂ ਨਾ ਆਪਣੇ ਘਰ ਵਾਸਤੇ ਨਾ ਅੰਗੂਰਾਂ ਦੀਆਂ ਬੱਲਾਂ ਲਾਈਆਂ। ਬੱਲਾਂ ਸੀਗੀਆਂ ਆਪਣੇ ਕੋਲ ਪਹਿਲਾਂ
ਚਾਰ।
ਚਾਰ, ਤੇ ਚਾਰ ਹੀ ਆਪਾਂ ਅੱਗੇ ਆ ਲਾਤੀਆਂ, ਅੱਠ ਬੱਲਾਂ ਹੋ ਗਈਆਂ। ਇਹ ਤਾਂ ਐਤਕੀ ਫਲ ਦੇਣਗੀਆਂ, ਐਤਕੀ ਚੱਲਣਗੀਆਂ। ਤੇ ਕਟਾਈ ਆਪਾਂ ਇਹਦੀ ਕਰਤੀ। ਤੇ ਬਾਕੀ ਨਾ ਸਾਰੀ ਜਾਣਕਾਰੀ ਤੁਹਾਨੂੰ ਮੈਂ ਲੈ ਕੇ ਦਿੰਨਾ।
ਬਜ਼ੁਰਗ ਆਪਣੇ ਕੋਲ।
ਆਪਣੇ ਕੋਲੇ ਸਾਡਾ ਤਾਇਆ ਬੈਠਾ ਹੈ, ਉਹਨੇ ਕੱਟਿਆ ਤੇ ਹੁਣ ਨਾ ਉਹ ਇਹਨਾਂ 'ਚ ਰੇਹ ਪਾਈ ਜਾਂਦਾ ਰੂੜੀ ਦੀ।
ਆ ਫਿਰ ਰੇਹ ਤਾਂ ਬਾਈ ਜ਼ਰੂਰੀ ਹੈ ਨਾ।
ਹਾਂ, ਤੇ ਤਾਂ ਇਹਦੀ ਕਟਾਈ ਭਲਾ ਕਿਹੜੇ ਮਹੀਨੇ 'ਚ ਹੁੰਦੀ ਆ? ਪਹਿਲੇ ਮਹੀਨੇ 'ਚ? ਜਨਵਰੀ?
ਜਨਵਰੀ 'ਚ।
20 ਜਨਵਰੀ 'ਚ।
20, 22 ਤਾਈਂ ਬਸ ਕੱਟੀਆਂ ਜਾਣ।
ਕੱਟੀਆਂ ਜਾਣ ਇਹ।
ਕੱਟੀਆਂ ਜਾਣ।
ਅੱਛਾ।
ਠੰਡ ਦਾ ਕੋਈ ਨਹੀਂ ਇਹਨੂੰ।
ਨਹੀਂ, ਇਹ ਕਟਾਈ ਜਿਹੜੀ ਕਰਦੇ ਆ ਆਪਾਂ ਇਹਦੀ, ਕੈ ਕੈ ਛੱਡ ਛੱਡ ਕੇ ਕਰਦੇ ਆ ਅੱਖਾਂ ਜੀਆਂ ਇਹਦੀਆਂ?
ਦੋ ਛੱਡ ਦੇ, ਤਿੰਨ ਛੱਡ ਦੇ, ਆ ਦੇ।
ਤੇ ਦਿਖਾਈਂ।
ਇਹ ਆ ਲੈ। ਅੱਛਾ। ਇੱਕ, ਦੋ।
ਅੱਛਾ, ਦੋ ਦੋ।
ਦੇਖ, ਤਿੰਨ ਛੱਡ ਦੇ।
ਕਿਸੇ ਦੀਆਂ ਤਿੰਨ ਅੱਖਾਂ ਛੱਡਤੀਆਂ, ਕਿਸੇ ਦੀਆਂ ਦੋ ਅੱਖਾਂ ਛੱਡਤੀਆਂ। ਜਿਵੇਂ ਆਹ ਅੱਖ ਜਿਹੜੀ, ਜਿਸ ਨੂੰ ਮੈਂ ਦੱਸਦਾ, ਜਿਹੜੀ ਅੱਖ ਹੁੰਦੀ ਹੈ ਨਾ, ਇਹ ਆਹ ਚੀਜ਼ ਨੂੰ ਅੱਖ ਕਹਿੰਦੇ ਆ।
ਇਹ ਨਾ। ਉਰੇ ਲਿਆ, ਉਰੇ ਲਿਆ। ਆ ਕਰ ਇਹਨੂੰ ਸਿੱਧੀ।
ਹਾਂ, ਅੱਖਾਂ ਦੱਸਦਾ।
ਇੱਕ, ਦੋ, ਤਿੰਨ ਛੱਡੀਆਂ।
ਤਿੰਨ ਛੱਡ ਕੇ ਚੌਥੀ ਤੋਂ ਕੱਟਤੀ।
ਜਿਵੇਂ ਆਹ ਮੂਹਰੋਂ ਖਾਂ ਤੋਂ ਸੀ, ਇਹ ਦੋ ਛੱਡਤੀਆਂ।
ਅੱਛਾ।
ਜਿਵੇਂ ਦੋ ਤਿੰਨ ਛੱਡਣੀਆਂ ਹੀ ਚਾਹੀਦੀਆਂ ਤੇ।
ਠੀਕ ਹੈ।
ਇਹ ਆਹੀ ਫੋਟ ਕਰਨੀ ਆ।
ਤੇ ਇਹਦਾ ਇਹ ਕੱਟਣ ਤੋਂ ਕਿੰਨੇ ਚਿਰ ਬਾਅਦ ਆ ਇਹ ਫੋਟ ਕਰਨ ਲੱਗ ਜਾਂਦਾ ਹੈ?
ਇਹ ਕਰਨੀਆਂ ਹਜੇ 20, 22 ਦਿਨ ਫੱਗਣ ਚ ਕਰਨੀਆਂ ਜਾ ਕੇ, ਜਦੋਂ ਤੂਤ ਫੁੱਟੇ ਨਾ, ਨਾਲ ਫੁੱਟਣੀ ਆ ਭੈਣ ਨੇ।
ਅੱਛਾ।
ਇਹ ਤੂੰ ਤਜਰਬਾ ਦੇਖ ਇਹਨਾਂ ਦਾ।
ਅੱਛਾ, ਹੁਣ ਇਹਦੇ ਚ ਰੇਹ ਪਾਉਣੇ ਆ?
ਰੂੜੀ।
ਰੂੜੀ।
ਜੇ ਬੱਲ ਤਕੜੀ ਆ, ਤਿੰਨ ਬੱਠਲ ਪਾ ਦਿਓ, ਜੇ ਜਮੇ ਹੀ ਕਮਜ਼ੋਰੀ ਆ, ਹਾਂ, ਤਾਂ ਮੰਨ ਲਾ ਇੱਕ ਇੱਕ ਬੱਠਲ ਪਾ ਦਿਓ, ਨਹੀਂ ਦੋ ਤਾਂ ਲਾਜ਼ਮੀ ਪਾ ਦਿਓ, ਜਿਹੜੀ ਪੂਰੀ ਬੱਲ ਆ। ਜਿਵੇਂ ਹੁਣ ਆਹ ਤਣੇ ਬਣੇ ਪਏ ਨੇ।
ਹਾਂ ਤਾਂ ਹਾਂ।
ਆਹ ਮੁੱਢ ਬਣੇ ਪਏ ਨੇ।
ਆਹ ਮੁੱਢ ਠੀਕ ਹੈ।
ਇਹਨੂੰ ਦੋ, ਅੱਧਾ ਕਿਲੋ ਇਹਦੇ ਚ ਪਾਓ ਡੀਏਪੀ।
ਅੱਛਾ।
ਆਹ ਤੇ ਜਿਵੇਂ ਹੁਣ ਆਹ ਕਮਜ਼ੋਰੀ ਆ, ਹਾਂ, ਇਹਨੂੰ ਇੱਕ ਇੱਕ ਬੱਠਲ ਪਾ ਦੇ।
ਠੀਕ ਹੈ।
ਇਹ ਜ਼ਰੂਰੀ ਆ ਰੇਹ ਤਾਂ।
ਰੂੜੀ ਦੀ।
ਰੂੜੀ।
ਮਤਲਬ ਕਿਲੋ ਡੀਏਪੀ, ਅੱਧਾ ਕਿਲੋ?
ਹਾਂ, ਅੱਧਾ ਕਿਲੋ।
ਅੱਧਾ ਕਿਲੋ ਡੀਏਪੀ ਤੇ
ਹੁਣ ਆਹ ਕਮਜ਼ੋਰੀ, ਇਹਨੂੰ ਘੱਟ ਪਾ ਦੇ, ਇਹਨੂੰ ਐਂ ਪਾ ਦਿਓ, ਐਂ।
ਬਸ ਨਾਲ ਨਾਲ ਗੁੱਡ ਕੇ।
ਪਾਸੇ। ਹਾਂ, ਜੜ ਚ ਨਾ ਸਿੱਟੇ।
ਅੱਛਾ।
ਅੰਗੂਰ ਖਾਣੇ ਆ ਤਾਂ।
ਤੇ ਪਾਣੀ ਉਦੋਂ ਬਾਅਦ ਫਿਰ?
ਪਾਣੀ ਉਦੋਂ ਬਾਅਦ ਹੁਣ ਲੱਗੂਗਾ।
ਨਾਲ ਦੀ ਨਾਲ ਹੀ ਪਾਣੀ ਲੱਗ ਜੂ ਇਹਨੂੰ, ਹੈ?
ਨਾਲ, ਜਦੋਂ ਡੀਏਪੀ ਪਾਤੀ ਆਪਾਂ, ਨਾਲ ਦੀ ਨਾਲ ਭਰਾਂਗੇ ਇਹਨਾਂ ਨੂੰ।
ਤੇ ਜਿਹਨੇ ਤਾਂ ਨਵੀਆਂ ਬੱਲਾਂ ਲਾਉਣੀਆਂ, ਜਿਹੜੀ ਇਹ ਕਟਾਈ ਕਰਦੇ ਆ, ਇਸ ਤੋਂ ਲੱਗ ਜਾਂਦੀਆਂ ਤਾਂ?
ਆਹੀ।
ਜਿਹੜੀਆਂ ਆਪਾਂ ਇਹ ਹਾਂ।
ਜਿਵੇਂ ਹੁਣ ਕਲਮਾਂ ਕੱਟੀਆਂ ਆਪਾਂ। ਅੱਜ ਉਹ ਕਲਮਾਂ ਨੱਪੀਆਂ ਜਾਣ।
ਅੱਜ, ਅੱਛਾ।
ਅੱਜ।
ਹਾਂ।
ਤੇ ਗਾਹਾਂ ਜਦੋਂ ਨੂੰ ਇਹ, ਹਾਂ, ਇਹ ਨਾ।
ਅੱਛਾ।
ਜਦੋਂ ਫੋਟ ਕਰਨਗੀਆਂ, ਜਿਵੇਂ ਗਾਹਾਂ ਵਾਲੇ ਸਾਲ ਲੱਗਣੀਆਂ ਫੱਗਣ ਚ ਹੀ ਆ ਕੇ।
ਹਾਂ। ਹੁਣ ਤਾਂ ਕਲਮ
ਅੱਜ ਤੋਂ ਬਾਅਦ 15 ਦਿਨਾਂ ਬਾਅਦ।
ਅੱਛਾ, ਹੁਣ ਤਾਂ ਕਲਮਾਂ ਲਾਤੀਆਂ ਕੇਰਾਂ।
ਹਾਂ।
ਅੱਜ ਤੋਂ 10-15 ਦਿਨਾਂ ਕਲਮਾਂ ਲੱਗ ਜਾਣਗੀਆਂ।
ਲੱਗ ਜਾਣਗੀਆਂ।
ਜਦੋਂ ਫੋੜਕਾ ਅਗਲੇ ਫੱਗਣ ਤੇ ਪੱਟ ਕੇ ਦੁਬਾਰੇ ਉਹ ਜਿੱਥੇ ਵੀ ਤੁਸੀਂ ਮਤਲਬ ਅੰਗੂਰਾਂ ਦੀਆਂ ਲਾਉਣਾ, ਬਾਗ ਆਪਦਾ ਲਾਉਣਾ ਹੈ, ਉੱਥੇ ਲਾ ਸਕਦੇ ਆ।
ਉਦੋਂ ਲੱਗਣਗੀਆਂ ਦੁਬਾਰੇ। ਉੱਥੇ ਲਾ ਸਕਦੇ। ਉਦੋਂ ਪਹਿਲਾਂ 10-20 ਦਿਨ ਪਹਿਲਾਂ ਟੋਏ ਪੱਟ ਲੈ 3-3 ਫੁੱਟ।
ਅੱਛਾ।
ਰੂੜੀ ਸਿੱਟ ਦੇ।
ਹਾਂ।
ਜੇ ਸਿਉਂਖ ਆ ਤਾਂ ਦਵਾਈ ਪਾ ਦੇ ਸਿਉਂਖ ਵਾਲੀ।
ਅੱਛਾ, ਵਿੱਚ
ਕਈ ਵਾਰ ਸਿਉਂਖ ਹੁੰਦੀ ਹੈ ਨਾ।
ਹਾਂ, ਹਾਂ।
ਵੀ ਉਹ ਫਿਰ ਦਵਾਈ ਪਾ ਦੇ।
ਅੱਛਾ, ਵੀ ਉੱਥੇ ਉਦੋਂ ਬਾਅਦ ਉਹਨੂੰ ਪੱਟ ਕੇ ਲਾ ਦੇ ਉਹਨੂੰ।
ਜਿਵੇਂ ਹੁਣ ਆਹ ਟੋਆ ਪੱਟ ਲਿਆ ਆਪਾਂ, ਆਹ ਦੇਖ।
ਹਾਂ, ਹਾਂ।
ਆਹ 3 ਫੁੱਟ ਦਾ ਇਹਦਾ ਲੈ ਲਿਆ।
ਠੀਕ ਹੈ।
ਹੁਣ 3 ਫੁੱਟ ਪਾ, ਦੋ ਬੱਠਲ ਮਾਰੋ ਪਹਿਲਾਂ ਰੂੜੀ ਦੀ ਰੇ ਤੇ ਫਿਰ ਸਿੱਟਤੀ।
ਹਾਂ।
ਫਿਰ ਉੱਤੇ ਇੱਕ ਬੱਠਲ ਮਿੱਟੀ ਦਾ ਪਾ ਦਿਓ, ਫਿਰ ਰੂੜੀ ਪਾ ਦਿਓ।
ਅੱਛਾ।
ਜੇ ਸਿਉਂਖ ਆ ਤਾਂ ਦਵਾਈ ਪਾ ਦਿਓ।
ਦਵਾਈ ਪਾ ਦੇ।
ਅੰਗੂਰ ਖਾਣੇ ਆ ਤਾਂ ਪਾਓ ਰੂੜੀ।
ਹਾਂ।
ਤੇ ਜੇ ਪੀਣੀ ਆ ਦਾਰੂ ਤੇ ਫੇਰ ਪਾਓ ਤੂੜੀ, ਤੇ ਰੂੜੀ ਤੇ ਤੂੜੀ।
ਅੱਛਾ, ਠੀਕ ਹੈ। ਇੱਕ ਛੇ
ਆਪਾਂ ਇਹਨਾਂ ਦੀ ਜਿਵੇਂ ਨਾ, ਜੇ ਇੱਕ ਹੋਰ ਵੀ ਆ।
ਹਾਂ।
ਜੇ ਨਾ ਕੱਟ ਕੇ ਫਲ ਵੀ ਨਹੀਂ ਚੱਕਦੀਆਂ।
ਅੱਛਾ ਜੇ
ਇਹ ਵੀ ਪਰਤਾ ਕੇ ਦੇਖ ਲਓ ਇੱਕ ਵਾਰ।
ਅੱਛਾ।
ਹਾਂ, ਹਾਂ।
ਫਲ ਨਹੀਂ ਚੱਕਦੀਆਂ।
ਫਲ ਨਹੀਂ।
ਸਹੀ ਅੰਗੂਰ ਨਹੀਂ ਬਣਦਾ, ਉਹ ਹੀ ਰਹਿ ਜਾਂਦੇ ਪੀਚੀਆਂ ਜੀਆਂ ਉਹ।
ਨਿੱਕੇ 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 ਜਿਹੇ ਬਸ ਬੂਰ ਜਿਹਾ ਹੀ ਚੜ੍ਹ ਜੂ ਇਹਦਾ।
ਹਾਂ।
ਫਿਰ ਆਹ ਜ਼ਰੂਰੀ ਭਾਲਦੀ ਆ।
ਅਸਲ ਇਹਦੀ ਕਟਾਈ ਜ਼ਰੂਰੀ ਹੈ।
ਹਾਂ।
ਪਹਿਲਾਂ ਆਪਣੇ ਕੋਲੇ ਹੁੰਦਾ 2 ਕਿੱਲੇ, ਹਨਾ?
2 ਕਿੱਲੇ ਵਾਹਣ ਸੀ, ਬਸ ਦੋ ਤੋਂ ਯਾਰ ਵੱਧ ਸੀ।
1.25 ਕਿੱਲੇ ਥਾਂ ਸੀ।
ਹਾਂ।
2.25 ਕਿੱਲੇ ਥਾਂ ਸੀ ਸਾਡੇ ਕੋਲੇ ਪੁਰਾਣਾ, ਸੀ ਪੱਟੇ ਨੂੰ ਵੀ।
ਆਪਾਂ ਉੱਥੋਂ ਹੀ ਪਤਾ ਲੱਗਾ ਨਹੀਂ ਆਪਾਂ ਕਿਹੜੇ ਪਹਿਲਾਂ ਅੰਗੂਰ ਜਾਣਦੇ ਸੀ ਕੱਟਣ।
ਹਾਂ, ਹਾਂ, ਹਾਂ।
ਜਿਵੇਂ ਹੁਣ ਆਹ ਦੇਖ, ਆਹ ਛੱਡ ਰੱਖੀਆਂ, ਆਹ ਦੇਖ। ਆਹ ਦੇ ਦੋ ਦੋ ਤਿੰਨ ਤਿੰਨ ਸਾਰੇ ਆ।
ਠੀਕ ਹੈ।
ਜਿਵੇਂ ਸੋਕ ਆਹ, ਇਹ ਵੱਢੋ।
ਅੱਛਾ, ਜਿਹੜੀ ਸੁੱਕੀ ਹੈ ਟਾਹਣੀ ਉਹਨੂੰ ਵੱਢ ਦਿਓ ਜੜ।
ਉਹਨੂੰ ਵੱਢ ਦਿਓ।
ਉਹਨੂੰ ਜੜ ਚੋਂ ਵੱਢ ਦਿਓ, ਜਿੱਥੇ ਤੱਕ ਸੋਕ ਹੈ।
ਹਾਂ, ਹਾਂ।
ਠੀਕ ਹੈ।
ਵਿੱਚ ਵੱਢੀਆਂ, ਵਿੱਚ ਰਹਿ ਵੀ ਗਈਆਂ।
ਹਾਂ।
ਆਹ ਦੇਖ, ਇੱਥੇ ਜੇ ਇੱਕ ਵਾਹਵਾ ਵੱਡੀ ਵੱਢੀ ਆ। ਆਹ ਦੇਖ, ਇਹਦੇ ਨਾਲੋਂ ਵੱਢੀ।
ਅੱਛਾ, ਹਾਂ।
ਆਹ ਦੇਖ, ਹਾਂ।
ਇਹ ਸੁੱਕੀ ਸੀਗੀ ਇਹ।
ਉਹ ਸੁੱਕੀ ਸੀ। ਕਿ ਸੁੱਕੀ ਤਾਂ ਫਿਰ ਚੱਲਦੀ ਨਹੀਂ ਨਾ।
ਨਹੀਂ ਚੱਲਦੀ, ਹਾਂ।
ਇਹ ਜ਼ਰੂਰੀ ਆ ਸੁੱਕੀ ਦੀ ਫੋਟ।
ਸੋ ਇਹ ਛੋਟੀ ਨਾ ਤੁਹਾਡੇ ਵਾਸਤੇ ਜਾਣਕਾਰੀ ਸ਼ੇਅਰ ਕੀਤੀ ਹੈ, ਜਿਹੜੇ ਅੰਗੂਰਾਂ ਦੀਆਂ ਬੱਲਾਂ ਲਾਉਣੀਆਂ ਜਿਨ੍ਹਾਂ ਨੇ, ਉਹ ਭਾਈ ਜਿਹੜੇ ਹੁਣ ਕਟਾਈ ਕਰੀ ਜਾਂਦੇ ਨੇ, ਉੱਥੋਂ ਅਗਲੀਆਂ ਕੋਈ ਲਿਆ ਸਕਦਾ ਲੱਗ ਰਹੀਆਂ, ਇਹ ਜਿਹੜੀ ਕਟਾਈ ਹੋਈ ਵੀ ਹੈ, ਇਹ ਪੱਟ ਕੇ ਲਾ ਦਿਓ। ਉਦੋਂ ਬਾਅਦ ਅਗਲੇ ਫੱਗਣ ਜਦੋਂ ਚੱਲ ਪਈਆਂ ਉਹ, ਅਗਲੇ ਫੱਗਣ 'ਚ ਟੋਏ ਪੱਟ ਕੇ ਉਹਦੇ ਰੇਹ ਰੂ ਪਾ ਕੇ ਸਮਾਰ ਕੇ ਨਵੇਂ ਥਾਂ ਲਾ ਦਿਓ ਉਹਨੂੰ।
ਫੋਟ ਕਰਨ ਤੋਂ ਪਹਿਲਾਂ ਪਹਿਲਾਂ ਪੱਟ ਦਿਓ, ਪੱਟ ਕੇ ਲਾ ਦਿਓ ਆਪਦੇ ਟਿਕਾਣੇ ਤੇ। ਜਦੋਂ ਫੋਟ ਕਰਨਗੀਆਂ ਫੇਰ ਨਹੀਂ ਚੱਲਦੀ।
ਅੱਛਾ, ਜਦੋਂ ਅਗਲੇ ਫੱਗਣ ਤੋਂ ਪਹਿਲਾਂ?
ਹਾਂ।
ਵੀ ਜਦੋਂ ਸੁੱਕ ਹਾਂ।
ਜਿਵੇਂ ਹੁਣ ਤੂੰ ਹੀ ਲਾ ਲਾ, ਇੱਥੇ ਹੀ ਲਾ ਲਾ। ਆਹ ਜਦੋਂ ਫੋਟ ਕਰ ਗਈਆਂ ਗੰਢਾਂ, ਆਪਾਂ ਨੂੰ ਵੱਢ ਕੇ ਲਾ ਕੇ ਨਹੀਂ ਚੱਲਦੀ।
ਹਾਂ। ਠੀਕ ਹੈ।
ਉਹੀ ਉਹਦਾ ਜਿਵੇਂ ਉਹ ਦੇਖ ਆਪਣੇ ਖੜੀਆਂ ਨਾ।
ਆਪਣੇ, ਹਾਂ, ਉਹ ਖੜੀਆਂ।
ਉਹ ਫੋਟ ਤੋਂ ਪਹਿਲਾਂ ਪਹਿਲਾਂ ਲਾਵਾਂਗੇ ਆਪਾਂ, ਹਜੇ 10-15 ਦਿਨ ਨਹੀਂ ਲਾਉਂਦੇ ਇਹਨਾਂ ਨੂੰ।
ਠੀਕ ਹੈ, ਜਦੋਂ ਫੋਟ, ਮਤਲਬ ਫੋਟ ਕਰਨ ਤੋਂ ਪਹਿਲਾਂ।
ਸਾਲ ਵਾਲੀਆਂ ਦਿਖਾ ਦੇ ਭਵੇਂ ਵੀ ਇਹਨਾਂ ਨੂੰ।
ਤੁਹਾਨੂੰ ਮੈਂ ਦਿਖਾਉਣਾ ਦੋਸਤੋ, ਜਿਹੜਾ ਅਸੀਂ ਪਿਛਲੇ ਸਾਲ ਲਾਈਆਂ ਸੀਗੀਆਂ। ਆ ਜਾਓ, ਆਹ ਖੜੀਆਂ ਹੁਣ।
ਆ ਦੇ।
ਆਹ ਖੜੀਆਂ।
ਆਹ ਸੇ, ਇਹ ਆ ਦੇ। ਆਹ ਹਾਲ।
ਹਾਂ।
ਆ ਦਿਖਾ ਖੜੀਆਂ। ਇਹ ਹੁਣ 10-12 ਦਿਨਾਂ ਨੂੰ ਪੱਟ ਕੇ ਲੱਗਣਗੀਆਂ।
ਮਤਲਬ ਇਹਦੇ ਜੋ ਚੱਲਣ ਤੋਂ ਪਹਿਲਾਂ ਪਹਿਲਾਂ।
ਹਾਂ, ਆਹ ਚੀਜ਼ਾਂ ਫੁੱਟਣ ਤੋਂ ਪਹਿਲਾਂ।
ਇਹਨਾਂ ਨੂੰ ਇਹ ਅਸੀਂ ਪਿਛਲੇ ਵਾਰੀ ਨਾ ਕਟਾਈ ਕਰਨ ਵੇਲੇ ਲੱਗ ਰਹਾ ਹੂੰ ਕੱਟ ਉਦੋਂ ਲਾਈਆਂ ਸੀਗੀਆਂ ਤੇ ਹੁਣ ਦੇਖ ਲਓ ਤੁਸੀਂ, ਇਹ ਐ ਲੋਟ ਬਣ ਗਈਆਂ ਸੀਗੀਆਂ। ਆਹ ਪੂਰੀਆਂ ਮਤਲਬ ਜੜਾਂ ਬਣ ਗਈਆਂ ਸੀ, ਇੱਥੋਂ ਤਾਂ ਤਾਂ ਤੱਕ ਚੜ ਗਈਆਂ ਇਹ। ਤੇ ਹੁਣ ਜਦੋਂ ਕਿਤੇ ਵੀ ਲਾਉਣੀ ਹੈ, ਪੱਟ ਕੇ ਵੱਲ ਨੂੰ ਟੋਆ ਪੱਟ ਕੇ ਰੇਹ ਰੂ ਪਾ ਕੇ, ਸਿਉਂਕ ਵਾਲੀ ਦਵਾਈ ਪਾ ਕੇ ਦੁਬਾਰਾ ਲਾ ਦਿਓ ਇਹਨੂੰ। ਮਤਲਬ ਲਾਉਣੀ ਹੈ ਫੁੱਟਣ ਤੋਂ ਪਹਿਲਾਂ ਹੈਗੀ।
ਜੇ ਮਾੜੀ ਜੀ ਫੋਟ ਕਰੇ ਤੇ ਪੱਟ ਕੇ ਲਾ ਦਿਓ, ਲੱਗਦੀ ਨਹੀਂ।
ਅੱਛਾ।
6 ਮਹੀਨਾ ਤਾਂ ਇਹਦੀ ਜੜ ਤਿਆਰ ਬਣਦੀ ਹੈ। ਫੇਰ ਚੱਲੂਗੀ।
ਫੇਰ ਚੱਲੂਗੀ।
ਇਹ ਜਿਵੇਂ ਹੁਣ ਆਪਦੇ ਅਸਰ ਨਾਲ ਹੀ ਕੇਰਾ ਤਾਂ ਗੋਭਾ ਖੜ ਜੂਗੀ, ਜਿੰਨਾ ਤੱਕ ਤਣੇ ਨਹੀਂ ਬਣਦੇ ਓਨਾ ਚਿਰ ਚੱਲਦੀ ਨਹੀਂ।
ਓਨਾ ਚਿਰ ਚੱਲਦੀ ਨਹੀਂ।
ਜੇ ਐਂ ਹੀ ਲਾਉਣੀ ਹੋਵੇ ਤਾਂ ਲਿਫਾਫੇ ਚ ਲਾ ਲਓ।
ਪਹਿਲਾਂ।
ਹਾਂ, ਜਦੋਂ ਫੋਟ ਕਰ ਗਈ ਲਿਫਾਫੇ ਚ, ਉਦੋਂ ਟੋਆ ਪੱਟ ਕੇ ਉਵੇਂ ਜਿੱਕੋ ਨੱਪ ਦਿਓ।
ਜਿੱਥੇ ਮਰਜ਼ੀ ਨੱਪ ਦਿਓ।
ਜਿੱਥੇ ਮਰਜ਼ੀ ਨੱਪ ਦਿਓ।
ਠੀਕ ਹੈ।
ਜਿਵੇਂ ਹੁਣ ਆਹ ਪੱਟ ਲਾ, ਭਾਵੇਂ 15 ਦਿਨ, 10 ਦਿਨ ਪਈਆਂ ਰਹਿਣ, ਤਾਂ ਵੀ ਚੱਲ ਪਊ।
ਤਾਂ ਵੀ ਚੱਲ ਪਊ। ਠੀਕ ਹੈ ਜੀ, ਇਹ ਇੱਕ ਤੁਹਾਡੇ ਵਾਸਤੇ ਨਾ ਛੋਟੀ ਜਿਹੀ ਜਾਣਕਾਰੀ ਸੀਗੀ। ਅਸੀਂ ਨਾ ਕਟਾਈ ਕਰਕੇ ਤੇ ਰੇਹ ਪਾਈ ਜਾਂਦੇ ਸੀਗੇ, ਮੈਂ ਕਿਹਾ ਲੈ ਭਰਾਵਾਂ ਨਾਲ ਸ਼ੇਅਰ ਕਰ ਦਈਏ ਜਿਹੜੇ ਅੰਗੂਰਾਂ ਖਾਣ ਦੇ ਚਾਹਵਾਨ ਹੈ, ਜਿਨ੍ਹਾਂ ਨੇ ਅੰਗੂਰਾਂ ਦੀਆਂ ਬੱਲਾਂ ਲਾਉਣੀਆਂ ਤੇ ਆਪਦੇ ਘਰ ਵਾਸਤੇ ਦੋ ਦੋ ਚਾਰ ਚਾਰ ਬੱਲਾਂ ਜ਼ਰੂਰ ਲਾਇਆ ਕਰੋ, ਖਾਸ ਤੌਰ ਤੇ ਜਿਹੜੇ ਢਾਣੀਆਂ 'ਚ ਰਹਿੰਦੇ ਆ, ਜਿਨ੍ਹਾਂ ਕੋਲ ਘਰੇ ਥਾਂ ਭਾਈ ਘਰੇ ਵੀ ਲਾ ਲਿਆ ਕਰੋ ਆਪਦਾ। ਠੀਕ ਹੈ ਜੀ, ਧੰਨਵਾਦ। ਚੰਗੀ ਲੱਗੀ ਜਾਣਕਾਰੀ ਤਾਂ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।